ਨਿਊ ਕਮਿਸ਼ਨਰ ਪੁਲਿਸ ਲੁਧਿਆਣਾ ਸ਼੍ਰੀ ਕੁਲਦੀਪ ਚੱਲ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੋਏ ਨਾਰਥ ਸਬਡਿਵੀਜ਼ਨ ਜ਼ੋਨ 1 ਦੇ ਵਿੱਚ ਇੱਕ ਸਾਡੀ ਟੀਮ ਨੇ ਬਾਰੀ ਕਾਮਯਾਬੀ ਹਾਸਲ ਕੀਤੀ ਹੈ ਬੀਤੇ ਦਿਨੀ ਜੋਦੇਵਾਲ ਥਾਣੇ ਦੇ ਏਰੀਆ ਦੇ ਵਿੱਚ ਡਾਕਟਰ ਕੋਲੋਂ ਕਿਰਚ ਦਿਖਾ ਕੇ 25000 ਰੁਪਏ ਖੋਇਆ ਗਿਆ ਸੀ ਤੇ ਉਹਦੇ ਦੋਨੋਂ આરોપી ਜਿਹੜੇ ਸਾਡੀਆਂ ਟੀਮ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ ਇਹਨਾਂ ਦੇ ਨਾਲ ਸਲਿਮਟਾਬਰੀ ਦੇ ਇਲਾਕੇ ਬਹਾਦਰ ਕੇ ਰੋਡ ਤੇ ਲੁੱਟਾਂ ਖਵਾ ਕਰਨ ਦੇ ਆਦੀ ਨੇ ਤਕਰੀਬਨ 18 ਵਾਰਦਾਤਾਂ ਨੂੰ ਇਹ ਇੰਜਾਮ ਦੇ ਚੁੱਕੇ ਜਿਹਦੇ ਸਾਡੀਆਂ ਸਪੈਸ਼ਲ ਟੀਮਾਂ ਲੱਗੀਆਂ ਹੋਈਆਂ ਸੀ ਹਿਊਮਨ ਇੰਟੈਲੀਜੈਂਸ ਦੇ ਬੇਸ ਤੇ ਸਲਿਮ ਟਾਵਰੀ ਐਸ ਐਚ ਓ ਇਸ ਹੇਰ ਨਾਲ ਐਸ ਐਚ ਓ ਸਾਡੇ ਜੋਧੇਵਾਲ ਨੇ ਐਸ ਏ ਪੀ ਨਾਰਥ ਹੈ ਤੇ ਇਹਨੂੰ ਅਸੀਂ ਕਲੋਸਲੀ ਮਾਨੀਟਰ ਕਰ ਰਹੀ ਸੀ ਦੋਨੋਂ આરોપીਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਮਨਪ੍ਰੀਤ ਸਿੰਘ ਇਲੀਅਸ ਅਤੂ ਔਰ ਦੂਸਰਾ ਹੈ ਰਜਿੰਦਰ ਸਿੰਘ ਇਲੀਅਸ ਰਾਜੂ ਇਹਨਾਂ ਤੇ ਜਿਹੜਾ ਪਛੋਕੜ ਅਪਰਾਧਿਕ ਪਛੋਕੜ ਵੀ ਇਹਨਾਂ ਦਾ ਹੈ 2016 ਤੇ 17 ਦੇ ਵਿੱਚ ਇਹਨਾਂ ਦੇ ਉਤੇ 379 ਬੀ ਤੇ 382 ਦੀਆਂ ਜਿਹੜੀਆਂ ਵਾਰਦਾਤਾਂ ਦਰਜ ਹੋਈਆਂ ਨੇ ਵਿੱਚ ਦੀ ਇਹਨਾਂ ਨੇ ਸੁਧਾਰ ਕਰ ਲਿਆ ਸੀ ਮੁੰਡਿਆਂ ਨੇ ਬਟ ਉਹ ਦੁਬਾਰਾ ਫਿਰ ਮਾੜੀ ਸੰਗਤ ਤੇ ਚਿੱਟੇ ਦੇ ਆਦੀ ਹੋਣ ਕਰਕੇ ਇਹ ਦੁਬਾਰਾ ਇਹਨਾਂ ਨੂੰ ਵਰਦਤਾਂ ਨੂੰ ਤੇ ਜਿਹੜੇ ਆਪਣੀ ਲੇਬਰ ਤੱਕੇ ਦੇ ਲੋਕ ਨੇ ਮਜ਼ਦੂਰ ਲੋਕ ਨੇ ਇਸ ਇਲਾਕੇ ਦੇ ਵਿੱਚ ਉਹਨਾਂ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਸੀ ਇੱਕ ਮਹੀਨੇ ਦੇ ਵਿੱਚ ਇਹਨਾਂ ਵੱਲੋਂ 16 ਕੇ 17 ਵਰਦਤਾਂ ਜਿਹੜੀਆਂ ਮੋਬਾਈਲ ਖੋਦੀਆਂ ਉਹਨਾਂ ਨੂੰ ਵੀ ਅੰਜਾਮ ਦਿੱਤਾ ਗਿਆ ਤੇ ਸਾਰੀਆਂ ਅਸੀਂ ਟ੍ਰੇਸ ਕਰ ਲਈਆਂ 11 ਮੋਬਾਈਲ ਰਿਕਵਰ ਕੀਤੇ ਹੋਏ ਨੇ ਸਾਡੀ ਟੀਮ ਵੱਲੋਂ ਔਰ ਇਹਦੀ ਹੋਰ ਵੀ ਡੂੰਘਾਈ ਨਾਲ ਜਾਂਚ ਪੜਤਾਲ ਕਰਦੇ ਹੋਏ ਤੇ ਇਹਨੂੰ ਪੂਰਾ ਕਲੀਅਰਲੀ ਦੇਖਦੇ ਹਾਂ ਵੀ ਜੇ ਕੋਈ ਹੋਰ ਵਰਦਤਾਂ ਨੇ ਤੇ ਜਿੱਥੋਂ ਚਿੱਟਾ ਲੈਂਦੇ ਆ ਫਾਰਵਰਡ ਬੈਕਵਰਡ ਲਿੰਕੇਜਸ ਕੱਢ ਕੇ ਅਸੀਂ ਸਾਰਾ ਇਹਦਾ ਜਿਹੜਾ ਹੈਗਾ ਰਿਕਾਰਡ ਸਟਾਫ ਨੂੰ ਲੁਧਿਆਣੇ ਨੂੰ ਸਿਰਫ ਟਾਰਗੇਟ ਕਰਦੇ ਸੀ ਲੁਧਿਆਣੇ ਤੋਂ ਬਾਹਰ ਵੀ ਕੋਈ ਟਾਰਗੇਟ ਨਹੀਂ ਬਿਲਕੁਲ ਜਿਹੜਾ ਹੈਗਾ ਏਰੀਆ ਸਲਿੰਟਾਬੜੀ ਦਾ ਤੇ ਜੋਧੇਵਾਲ ਏਰੀਆ ਜਿਹੜਾ ਇਧਰਲਾ ਨਾਰਥ ਸਬਡਿਵੀਜ਼ਨ ਦਾ ਨਾ ਇਹਨੇ ਜੋ ਵਰਦਾ ਤਾਂ ਕੀਤੀ ਹੈ ਨੇ ਇਸੇ ਏਰੀਆ ਦੇ ਵਿੱਚ ਕੀਤੀ ਭਾਦਰਕੇ ਰੋਡ ਤੇ ਡਾਕਟਰ ਕੋਲ ਲੁੱਟ ਕੀਤੀ ਸੀ ਤੇ ਇਹਨਾਂ ਨੇ ਕੀਤੀ ਸੀ ਤੇ ਸਾਰੀ ਰਕਮ ਬਰਬੰਦ ਹੋ ਗਈ ਉਹਨਾਂ ਨੂੰ ਉਹਦੇ ਤੇ ਕਰ ਰਹੇ ਆ ਕੁਝ ਇਹਨਾਂ ਨੇ ਜਿਹੜਾ ਹੈਗਾ ਉਹਨੂੰ ਇੱਕਦਮ ਵੇਚ ਕੇ ਆਪਦਾ ਚਿੱਟਾ ਲਿਆ ਉਹਦੇ ਤੇ ਵੀ ਅਸੀਂ ਵਰਕਆਊਟ ਕਰ ਰਹੇ ਆ ਕਿ ਕਿੱਥੋਂ ਇਹਦੀਆਂ ਫਾਰਵਰਡ ਤੇ ਬੈਕਵਰਡ ਲਿੰਕੇਜਸ ਕਿਵੇਂ ਜੋੜਦੇ ਤੇ ਕਿਹੜੇ ਉਹਨਾਂ ਨੂੰ ਵੀ ਅਸੀਂ ਜਿਹੜਾ ਇਸ ਕੇਸ ਦਾ ਹਿਸਾਬ ਲਾ। ਮਤਲਬ ਲੱਗਦਾ ਕਿ ਹੋਰ ਵੀ આરોપી ਜਿਹੜੇ ਸਾਹਮਣੇ ਆ ਸਕਦੇ ਨੇ। ਹਾਂਜੀ ਬਿਲਕੁਲ ਹੋਰ ਵੀ ਇਹਨਾਂ ਦੇ ਜਿਹੜੇ ਹੈਗੇ ਨੇ ਕੁਝ આરોપી ਸਾਹਮਣੇ ਆ ਸਕਦੇ ਆ ਦੇਖੋ ਕਿੰਨੇ ਮਾਮਲੇ ਦਰਜ ਹੋਣ ਤੱਕ ਇਹਨਾਂ ਦੇ ਪਿਛਲੇ ਅਗਲੇ? ਅ ਤਕਰੀਬਨ ਇਹਨਾਂ ਦੇ ਉੱਤੇ 4 ਮਾਮਲੇ ਦਰਜ ਨੇ ਬਟ ਬਾਕੀ ਜਿਹੜੀਆਂ ਨੇ ਅਨ ਰਿਪੋਰਟਡ ਨੇ। ਤੇ ਵੈਸੇ ਕੰਮ ਕੀ ਕਰਦੇ ਨੇ ਇਹ ਕੁਛ ਇਹ ਕੁਛ ਵੈਸੇ ਬੈਕਗ੍ਰਾਉਂਡ ਕੀ ਹੈ? ਪਹਿਲਾਂ ਇਹਦੇ ਜੋ ਇੱਕ ਜਿਹੜਾ ਹੈਗਾ ਅਤੂਏ ਦਾ ਕਪੜੇ ਦਾ ਕਾਰੋਬਾਰ ਸੀਗਾ ਬਟ ਅੱਜਕੱਲ ਫਿਲਹਾਲ ਇਹ ਕੁਝ ਨਹੀਂ ਕਰ ਰਿਹਾ। ਠੀਕ। ਠੀਕ ਹੈ।